ਦੋ ਜਰਨੈਲ ਗੁਰੂ ਗੋਬਿੰਦ ਸਿੰਘ ਹੱਥੋਂ ਮਾਰੇ ਗਏ ਤੇ ਤੀਜਾ ਚੜ੍ਹਿਆ ਖਵਾਜਾ ਮਹਿਮੂਦ, ਜਿਹਨੂੰ ਜ਼ਫਰ ਬੇਗ ਆਂਹਦੇ ਨੇ। ਬੜਾ ਮਾਣ ਸੀ ਇਹਨੂੰ, ਇਹ ਦਸ ਲੱਖ ਫੌਜ ਚੋਂ ਸਭ ਤੋਂ ਤਾਕਤਵਰ ਜਰਨੈਲ ਸੀ। ਤੇ ਗੁਰੂ ਗੋਬਿੰਦ ਸਿੰਘ ਨਾ ਮਖੌਲ ਕਰਦੇ ਨੇ ਜ਼ਫਰਨਾਮੇ ਚ ਔਰੰਗਜ਼ੇਬ ਨੂੰ, ਐ ਔਰੰਗਜ਼ੇਬ, ਉਹ ਜ਼ਫਰ ਬੇਗ ਨੂੰ ਮਹਿਮੂਦ ਕਹਿਣਾ ਛੱਡ ਦੋ, ਮਰਦੂਦ ਆਖਿਆ ਕਰੋ। ਪੁੱਛੋ ਮਹਾਰਾਜ ਕਿਉਂ? ਕਹਿੰਦੇ ਮੇਰੀ ਇੱਕ ਝਲਕ ਵੇਖੀ ਪੌੜੀ ਚੜ੍ਹ ਕੇ ਡਰਦਾ ਹੀ ਭੁੰਜੇ ਡਿੱਗ ਪਿਆ। ਨਾ ਮੇਰੇ ਸਾਹਮਣੇ ਹੋ ਕੇ ਲੜਿਆ, ਨਾ ਮੇਰੇ ਸਾਹਮਣੇ ਆ ਕੇ ਵਾਰ ਕੀਤਾ, ਨਾ ਚੱਖਿਆ। ਦੋ ਸ਼ੇਰ ਲਿਖੇ ਨੇ ਜ਼ਫਰ ਬੇਗ ਲਈ ਗੁਰੂ ਨੇ ਜ਼ਫਰਨਾਮੇ 'ਚ ਕਿ ਹਾਂ, ਖਵਾਜਾ ਮਰਦੂਦ ਸਾਹੇ ਦੀਵਾਰ, ਨਿਆਮਦ ਬਾ ਮੈਦਾਨ ਬਾ ਮਰਦਾਨੇ ਵਾਰ, ਦਰੇਗਾ ਅਗਰ ਰੂਏ ਓ ਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੇ। ਜੇ ਕਿਧਰੇ ਖਵਾਜਾ ਮਹਿਮੂਦ ਮਰਦ ਬਣ ਕੇ ਮੇਰੇ ਨਾਲ ਲੜਦਾ, ਮੈਂ ਇੱਕ ਤੀਰ ਉਹਦੀ ਛਾਤੀ ਨੂੰ ਬਖਸ਼ ਦਿੰਦਾ, ਪਰ ਉਹ ਕਾਇਰ ਨਿਕਲਿਆ। ਡਿੱਗੇ ਹੋਏ ਖਵਾਜਾ ਮਹਿਮੂਦ ਨੇ ਵੰਗਾਰਿਆ ਫੌਜਾਂ ਨੂੰ, ਕੱਚੀ ਗੜ੍ਹੀ ਹੈ। ਵਜ਼ੀਰ ਖਾਂ ਗੜਕਿਆ, ਇੱਕ ਇੱਕ ਮਿੱਟੀ ਦਾ ਟੁਕੜਾ ਨਹੀਂ ਤੁਹਾਡੇ ਹੱਥ ਆਉਣਾ, ਇੱਕੋ ਹਮਲਾ ਕਰੋ, ਗੁਰੂ ਮਿੱਟੀ 'ਚ ਮਿਲਾ ਦਿਓ। ਇਦੋਂ ਪਹਿਲਾਂ ਦੁਸ਼ਮਣ ਹੱਲਾ ਕਰਦਾ, ਪੰਜਾਂ ਪਿਆਰਿਆਂ ਦੇ ਵਿੱਚੋਂ ਬਾਬਾ ਹਿੰਮਤ ਸਿੰਘ ਇੱਕ ਪੰਜਾਂ ਸਿੰਘਾਂ ਦਾ ਜਥਾ ਲੈ ਕੇ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਜਾ ਮੌਤ ਦੇ ਸਾਗਰ ਵਿੱਚ ਚੁੱਭੀ ਲਾਉਂਦੇ ਨੇ, ਹਜ਼ਾਰਾਂ ਨੂੰ ਵੱਢ ਕੇ ਆਪ ਕੱਟੇ ਗਏ। ਦੂਜਾ ਜਥਾ ਨਿਕਲਿਆ, ਸ਼ਹਾਦਤ ਦੀ ਅਵਧੀ ਪਾ ਗਿਆ। ਇਸ ਤੋਂ ਪਹਿਲਾਂ ਕਿ ਤੀਜਾ ਜਥਾ ਜਾਂਦਾ, ਸਤਾਰਾਂ ਅਠਾਰਾਂ ਵਰ੍ਹਿਆਂ ਦਰਮਿਆਨ ਸੂਰਮੇ ਦੀ ਉਮਰ ਹੈ, ਬਾਬਾ ਅਜੀਤ ਸਿੰਘ ਪਿਤਾ ਨੂੰ ਆਂਹਦੇ, ਛਤਰੀ ਦਾ ਧਰਮ ਹੈ ਮੈਦਾਨੇ ਜੰਗ ਵਿੱਚ ਜੂਝਣਾ। ਬਾਪੂ ਲੋਕ ਆਖਣਗੇ ਬਗਾਨੇ ਪੁੱਤ ਮਰਵਾ ਕੇ ਆਪਣੇ ਛੁਪਾ ਲਏ, ਮੈਨੂੰ ਤੋਰੋ, ਮੈਂ ਦਾਦੇ ਦੀ ਗੋਦ ਮੱਲਾਂਗਾ। ਗੁਰਦੇਵ ਕਹਿੰਦੇ ਮੇਰੀ ਇੱਛਾ ਤੇ ਸੀ ਤੁਸੀਂ ਜੰਗ ਲੜੋ, ਮੈਂ ਆਵਾਜ਼ ਇਸ ਲਈ ਨਹੀਂ ਦਿੱਤੀ, ਕੱਲ੍ਹ ਆਖੋਗੇ ਨਾਬਾਲਗ ਸੀ ਤਰਸ ਨਹੀਂ ਖਾਧਾ, ਪਰ ਤੁਸੀਂ ਜੋ ਆਪ ਇੱਛਾ ਜ਼ਾਹਰ ਕੀਤੀ ਹੈ, ਵਾਹਿਗੁਰੂ ਤੁਹਾਨੂੰ ਜੰਗ ਦੀ ਹਿੰਮਤ ਬਖਸ਼ੇ। ਆਪਣਾ ਸੀਸ ਵਾਰੋ ਤੇ ਅਮਰਾ ਪਦਵੀ ਨੂੰ ਹਾਸਲ ਕਰੋ। ਬਾਣੀ ਚ ਆਉਂਦਾ ਨਾ, ਸਿਰ ਦੇਣ ਵਾਲਾ ਅਮਰ ਹੁੰਦਾ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੇ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੇ। ਪੰਜਾਂ ਸਿੰਘਾਂ ਤਰਲਾ ਲਿਆ ਭਾਈ ਦਇਆ ਸਿੰਘ ਸਮੇਤ, ਮਹਾਰਾਜ ਤੁਹਾਡੇ ਤੋਂ ਬਾਅਦ ਗੁਰਤਾ ਗੱਦੀ ਦਾ ਵਾਰਸ ਹੋਵੇਗਾ, ਲੈ ਕੇ ਨਿਕਲ ਚੱਲੋ। ਅਰਦਾਸ ਕੀਤੀ ਗਈ, ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਪਰ ਕਬੂਲ ਨਹੀਂ ਹੋਈ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਮੈਂ ਕਿਸ਼ਤ ਅਦਾ ਕਰਨ ਲੱਗਾ ਪਹਿਲੀ, ਮੇਰੇ ਰਸਤੇ ਦਾ ਰੋੜਾ ਨਾ ਬਣ। ਅੱਖਾਂ ਭਰ ਆਈਆਂ ਭਾਈ ਦਇਆ ਸਿੰਘ ਦੀਆਂ, ਕੈਸਾ ਜਰਨੈਲ ਹੈ, ਬਾਕੀ ਜਰਨੈਲ ਫੌਜਾਂ ਮਰਵਾਉਂਦੇ ਨੇ, ਆਪਣਾ ਸਰਬੰਸ ਵਾਰਨੇ ਤੇ ਤੁਲਿਆ ਹੋਇਆ ਹੈ। ਮੱਥਾ ਚੁੰਮਿਆ ਬਾਬਾ ਅਜੀਤ ਸਿੰਘ ਦਾ, ਭੱਥਾ ਤੀਰਾਂ ਨਾਲ ਭਰ ਦਿੱਤਾ, ਹੱਥ ਵਿੱਚ ਆਪਣੀ ਚੰਡੀ ਬਖਸ਼ ਦਿੱਤੀ, ਨੇਜਾ ਬਖਸ਼ਿਆ। ਪੰਜ ਸਿੰਘਾਂ ਦਾ ਜਥਾ ਲੈ ਕੇ ਜਦੋਂ ਮੈਦਾਨੇ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਉਤਰਿਆ ਤੇ ਉੱਥੇ ਫਿਰ ਸਮਝ ਪੈਂਦੀ ਹੈ, ਲਿਖਦਾ ਹੈ ਕਵੀ ਰਾਜ ਸੰਤੋਖ ਸਿੰਘ, ਏਦਾਂ ਤਲਵਾਰ ਚੱਲੀ ਜਿਵੇਂ ਕੋਈ ਵਾਢੀ ਫਸਲ ਵੱਢਦਾ ਹੈ। ਗਲੀਚਾ ਵਿਛ ਗਿਆ ਲਾਲ ਰੰਗ ਦਾ ਧਰਤੀ ਦੇ ਉੱਤੇ। ਹੈਰਾਨ ਸਨ ਖਵਾਜਾ ਮਹਿਮੂਦ ਵਰਗੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਅਟਾਰੀ ਤੇ ਖਲੋਤੇ ਬੜੇ ਖੁਸ਼ ਹੋਏ। ਅੱਲਾ ਯਾਰ ਖਾਂ ਲਿਖਦਾ ਹੈ, ਖੁਸ਼ੀ ਦੇ ਵਿੱਚ ਇਉਂ ਹਸਤ ਉਠਾ ਕੇ ਅਸ਼ੀਰਵਾਦ ਦੇ ਕੇ ਬਾਬਾ ਅਜੀਤ ਸਿੰਘ ਨੂੰ ਗਰਜੇ ਨੇ, ਸ਼ਾਬਾਸ਼ ਪਿਸਰ ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਪੁੱਤਰਾ, ਦਲੇਰੀ ਨਾਲ ਲੜਿਆ, ਲੜਦਾ ਵੀ ਕਿਉਂ ਨਾ, ਤੇਰੀਆਂ ਰਗਾਂ 'ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ, ਪ੍ਰਭੂ ਦੇ ਦਸਵੇਂ ਸਰੂਪ ਗੋਬਿੰਦ ਸਿੰਘ ਦਾ ਲਹੂ ਹੈ, ਇਹ ਕਿੱਥੇ ਸਹਿਮਦਾ ਹੈ। ਬਾਬਾ ਅਜੀਤ ਸਿੰਘ ਨੇ ਵੇਖਿਆ ਪਿਤਾ ਖੁਸ਼ ਹੈ, ਤਲਵਾਰ ਨਾਲ ਸਿਰ ਝੁਕਾ ਕੇ ਅਸ਼ੀਰਵਾਦ ਕਬੂਲ ਕੀਤਾ। ਆਓ ਅਟਾਰੀ ਤੇ ਖਲੋਤਾ ਬਾਪੂ ਵੇਂਹਦਾ ਹੈ। ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪਏ ਅਦਾਬ ਦਿਲਾਵਰ ਨੇ ਝੁਕਾਈ। ਇਸ ਵਕਫ ਮੇ ਫੌਜੇ ਸਿਤਮ ਆਰਾ ਉਮੜ ਆਈ, ਬਰਛੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਤਿਉਰਾ ਕੇ ਗਿਰੇ ਜ਼ੀਨ ਸੇ ਸਰਕਾਰ ਜ਼ਮੀਂ ਪਰ, ਰੂਹ ਖੁਲਦ ਗਈ ਔਰ ਤਨੇ ਜ਼ਾਰ ਜ਼ਮੀਂ ਪਰ। ਲੜਦਿਆਂ ਲੜਦਿਆਂ ਤੀਰ ਮੁੱਕੇ ਸਨ, ਸਾਂਗ ਬਰਛੀ ਟੁੱਟੀ ਸੀ, ਤਲਵਾਰ ਵੀ ਟੁੱਟ ਗਈ। ਹਜ਼ਾਰਾਂ ਦੁਸ਼ਮਣਾਂ ਨੇ ਵਾਰ ਕੀਤੇ, ਤੀਰਾਂ ਨੇਜਿਆਂ ਨਾਲ ਬਾਬਾ ਅਜੀਤ ਸਿੰਘ ਵਿੰਨ੍ਹਿਆ ਗਿਆ। ਪੰਜਾਂ ਤੱਤਾਂ 'ਚ ਸਰੀਰ ਮਿਲਿਆ ਤੇ ਜੋਤ ਨੇ ਉਡਾਰੀ ਲਾਈ, ਹਰ ਧਾਮ ਪਹੁੰਚ ਗਈ ਦਾਦੇ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ। ਆਓ ਖਲੋਤਾ ਅਟਾਰੀ ਤੇ ਗੁਰੂ ਗੋਬਿੰਦ ਸਿੰਘ। ਅੱਲਾ ਯਾਰ ਖਾਂ ਕਹਿੰਦਾ ਰੋਵੇਗਾ, ਪਰ ਅਜੀਬ ਜਿਹੀ ਖੇਡ ਹੋਈ। ਜਕਾਰੇ ਛੱਡ ਕੇ ਕਹਿ ਰਿਹਾ ਸੀ ਬਾਪੂ, ਸਾਡਾ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। Whatever pleases you is the only good done. ਐ ਖੁਦਾ, ਤੇਰੀ ਦਾਤ ਤੇਰੇ ਧਰਮ ਤੋਂ ਨਿਛਾਵਰ ਕਰ ਦਿੱਤੀ, ਮੇਰਾ ਕੁਝ ਨਹੀਂ ਗਿਆ। ਤੂੰ ਮੇਰਾ ਨਿਰਗੁਣ ਸਰੂਪ ਹੈ, ਤੇਰੀ ਰਜ਼ਾ 'ਚ ਮੈਂ ਜਗਤ ਤਮਾਸ਼ਾ ਵੇਖਣ ਆਇਆ ਹਾਂ। ਬਾਬਾ ਅਜੀਤ ਸਿੰਘ ਸ਼ਹੀਦ ਹੋਏ। ਇੱਕ ਫਾਰਸੀ ਦਾ ਸ਼ੇਰ ਮੈਂ ਲਿਖਿਆ ਹੈ, ਬਰਜਾਨ ਫਿਸ਼ਾਨੀ ਨਗਮਾ-ਏ ਤਕਬੀਰ ਖੁਸ਼ ਗੁਫਤ ਬੰਤਾ ਸਿੰਘ ਗੁਫਤ ਖੁਦ ਸਿਫਤ ਰੱਬੀ ਸਿਫਤ। ਇਹ ਸਿਫਤ ਕਿਸੇ ਬੰਦੇ 'ਚ ਨਹੀਂ ਵੀ ਦੁੱਖ ਦੀ ਘੜੀ 'ਚ ਹੰਝੂ ਨਾ ਸੁੱਟੇ, ਇਹ ਰੱਬ ਦੀ ਸਿਫਤ ਹੈ ਤੇ ਗੁਰੂ ਗੋਬਿੰਦ ਸਿੰਘ ਰੱਬ ਦਾ ਰੂਪ ਹੈ। ਰੰਚਕ ਮਾਤਰ ਖੁਸ਼ੀ ਗਮੀ ਦਾ ਉਹਦੇ ਤੇ ਅਸਰ ਨਹੀਂ ਹੈ। ਚੌਦਾਂ ਵਰ੍ਹਿਆਂ ਦਾ ਬਾਬਾ ਜੁਝਾਰ ਸਿੰਘ ਆਣ ਜੱਫੀ ਪਾਉਂਦਾ ਹੈ ਪਿਤਾ ਨੂੰ, ਇਸ ਲਈ ਨਹੀਂ ਵੀ ਮੌਤ ਤੋਂ ਡਰ ਗਿਆ ਹੈ। ਬੇਟੇ ਕੋ ਸ਼ਹਾਦਤ ਮਿਲੀ ਦੇਖਾ ਜੋ ਪਿਦਰ ਨੇ, ਤੂਫਾਨ ਬਪਾ ਗਮ ਸੇ ਕੀਆ ਦੀਦੇ ਤਰ ਨੇ। ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਰੁਖਸਤ ਹਮੇਂ ਦਿਲਵਾਓ ਪਿਤਾ ਜਾਏਂਗੇ ਮਰਨੇ। ਭਾਈ ਸੇ ਬਿਛੜ ਕਰ ਹਮੇਂ ਜੀਣਾ ਨਹੀਂ ਭਾਤਾ, ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਭਾਤਾ। ਪਿਤਾ ਜੀ ਅੱਜ ਵਿਤਕਰਾ ਕਿਉਂ? ਅੱਗੇ ਕਦੇ ਵੀਰ ਨੂੰ ਕੱਲਿਆਂ ਨਹੀਂ ਤੋਰਿਆ, ਇਕੱਠਿਆਂ ਸ਼ਸਤਰ ਸ਼ਾਸਤਰ ਵਿੱਦਿਆ ਲਈ, ਇੱਕੇ ਮਾਈ ਦਾ ਦੁੱਧ ਚੁੰਘਿਆ, ਇੱਕੇ ਮਾਈ ਦੀ ਗੋਦ ਵਿੱਚ ਖੇਲੇ। ਅੱਜ ਜਦੋਂ ਮੈਦਾਨੇ ਜੰਗ ਵਿੱਚ ਮੌਤ ਵਰਨ ਦੀ ਵਾਰੀ ਆਈ, ਕੱਲਾ ਭਾਈ ਤੋਰ ਦਿੱਤਾ ਹੈ। ਆਓ ਮੈਦਾਨੇ ਜੰਗ ਲੇਟਿਆ ਹੈ, ਮੈਂ ਉਹਦੀ ਬਾਂਹ ਦਾ ਸਰ੍ਹਾਣਾ ਲਾ ਕੇ ਲੇਟਣਾ ਹੈ।
ਬਾਪੂ ਗੁਰੂ ਗੋਬਿੰਦ ਸਿੰਘ ਜੀ ਨੇ ਮੱਥਾ ਚੁੰਮਿਆ ਤੇ ਆਖਣ ਲੱਗੇ, ਹਮਨੇ ਥਾ ਕਹਾ ਬਾਪ ਕੋ ਜਾਂ ਦੀਜੇ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਂ ਦੀਜੇ ਧਰਮ ਪਰ। ਮੈਂ ਬਚਿਆ ਤਿਲਕ ਜੰਜੂ ਦੀ ਰਾਖੀ ਲਈ ਨੌਂ ਵਰਿਆਂ ਦਾ ਸਾ ਜਦੋਂ ਬਾਪ ਗੁਰੂ ਤੇਗ ਬਹਾਦਰ ਤੋਰਿਆ। ਅੱਜ ਤੈਨੂੰ ਧਰਮ ਨੂੰ ਪ੍ਰਫੁੱਲਤ ਕਰਨ ਲਈ ਆਪ ਤੋਰਦਾ ਹਾਂ। ਭਰਾਈ ਸੀ ਆਵਾਜ਼ ਸੇ ਬੋਲੇ ਗੁਰੂ ਗੋਬਿੰਦ, ਪਾਲਾ ਹੈ ਤੁਮੇਂ ਨਾਰ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ਼ ਸੇ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜਾਂਬਾਜ਼ ਸੇ ਬੋਲੇ ਗੁਰੂ ਗੋਬਿੰਦ, ਲੋ ਆਓ ਤਨੇ ਪਾਕ ਪੇ ਹਥਿਆਰ ਸਜਾ ਦੇਂ, ਛੋਟੀ ਸੀ ਕਮਾ ਨੰਨੀ ਸੀ ਤਲਵਾਰ ਸਜਾ ਦੇਂ। ਆ ਬੱਚਿਆ ਤੈਨੂੰ ਤਿਆਰ ਕਰਾਂ, ਅੱਗੇ ਤੇਰੀ ਮਾਈ ਤਿਆਰ ਕਰਦੀ ਸੀ, ਦਸਤਾਰ ਸਜਾਈ, ਤੋੜਾ ਕਲਗੀ ਲਾਈ, ਛੋਟੀ ਤਲਵਾਰ ਕਮਰ ਕੱਸੇ ਪਾ ਦਿੱਤੀ, ਤੀਰਾਂ ਨਾਲ ਭੱਥਾ ਭਰਿਆ, ਹੱਥ ਨੇਜਾ ਦੇ ਦਿੱਤਾ। ਤੇ ਪਤਾ ਕੀ ਆਖਿਆ? ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇਂ ਬਖਸ਼ੇ, ਪਿਆਸੇ ਹੋ ਬਹੁਤ ਜਾਮੇ ਸ਼ਹਾਦਤ ਤੁਮੇਂ ਬਖਸ਼ੇ। ਐ ਬੇਟਾ, ਬੜੀ ਪਿਆਸ ਲੱਗੀ ਹੈ ਨਾ ਸ਼ਹਾਦਤ ਦਾ ਜਾਮ ਪੀਣ ਦੀ, ਜਾ ਤੈਨੂੰ ਵਾਹਿਗੁਰੂ ਉਹ ਜਾਮ ਬਖਸ਼ ਦਵੇ। ਮੇਰੀ ਇੱਕ ਖੁਆਇਸ਼ ਹੈ ਤੇਰੇ ਲਈ। ਤੁਹਾਡੀ ਕੀ ਖੁਆਇਸ਼ ਹੁੰਦੀ ਬੱਚਿਆਂ ਲਈ? ਕਾਕਾ ਡਾਕਟਰ ਬਣੇ, ਇੰਜੀਨੀਅਰ ਬਣੇ, ਦੋ ਦੁਕਾਨਾਂ ਨੇ ਵੀਹ ਦੁਕਾਨਾਂ ਪਾ ਲਵੇ, ਦਸ ਕਿੱਲੇ ਨੇ ਸੌ ਕਿੱਲਾ ਬਣਾ ਲਵੇ। ਸੰਸਾਰੀ ਲੋਕ ਆ, ਸੰਸਾਰ ਦਾ ਹੀ ਲਾਲਚ ਹੈ, ਸੰਸਾਰ ਕਮਾਉਣ ਵਾਲਿਆਂ ਦਾ ਨਾਮ ਨਹੀਂ ਰਹਿੰਦਾ।